ਆਉਣਾ ਜਾਣਾ ਛੱਡਤਾ ਵੀਰਨਾ, ਕੀ ਮਨ ਆਇਆ ਤੇਰੇ ਵੇ, ਤੇਰੇ ਬਿਨਾਂ ਵੀਰ ਸੁੰਨੀਆਂ ਬੈਠਾਂ, ਪਾਵਾਂ ਬਿਨਾਂ ਬਨੇਰੇ ਕਰਦੀ ਬੇਨਤੀਆਂ। ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ।
ਮੇਰੇ ਹੋਰਾਂ ਦੇ ਵੀਰੇ ਤਾਂ ਖੁੰਡਾਂ ਉੱਤੇ ਬਹਿੰਦੇ, ਹੋਰਾਂ ਦੇ ਵੀਰੇ ਤਾਂ ਖੁੰਡਾਂ ਉੱਤੇ ਬਹਿੰਦੇ, ਮੇਰਾ ਤੇ ਵੀਰਾ ਸੱਥ ਵਿੱਚ ਨੀ, ਜਿਹਦੇ ਸੋਨੇ ਦੀ ਦਾਤਣ
ਹੱਥ ਵਿੱਚ ਨੀ, ਜਿਹਦੇ ਸੋਨੇ ਦੀ ਦਾਤਣ ਹੱਥ
ਵਿੱਚ ਨੀ, ਜਿਹਦੇ ਸੋਨੇ
ਦੀ ਦਾਤਣ ਹੱਥ ਵਿੱਚ ਨੀ। ਜਿਹਦੇ ਹੋਰਾਂ ਦੇ ਵੀਰੇ ਤਾਂ ਸਾਈਕਲਾਂ ਤੇ ਆਉਂਦੇ, ਮੇਰਾ ਵੀਰਾ ਬੱਸ ਵਿੱਚ ਨੀ, ਵੱਜੇ ਸੀਟੀ ਤੇ ਟਿਕਟਾਂ ਨੀ, ਵੱਜੇ ਸੀਟੀ ਟਿਕਟਾਂ ਹੱਥ ਵਿੱਚ ਨੀ।
ਹੱਥ ਵਿੱਚ ਤੇ ਵੀਰੇ ਤਾਂ ਖੁੰਡਾਂ ਉੱਤੇ ਬਹਿੰਦੇ, ਹੋਰਾਂ ਦੇ ਵੀਰੇ ਤਾਂ ਖੁੰਡਾਂ ਉੱਤੇ ਬਹਿੰਦੇ, ਮੇਰਾ ਵੀਰਾ ਸੱਥ ਵਿੱਚ ਨੀ, ਜਿਹਦੇ ਫੜੀਆਂ ਕਿਤਾਬਾਂ ਹੱਥ ਵਿੱਚ ਨੀ, ਜਿਹਦੇ ਫੜੀਆਂ ਕਿਤਾਬਾਂ
ਹੱਥ ਵਿੱਚ ਨੀ, ਜਿਹਦੇ ਫੜੀਆਂ
ਕਿਤਾਬਾਂ ਹੱਥ ਵਿੱਚ ਨੀ। ਹੋਰਾਂ ਦੇ ਵੀਰੇ ਤਾਂ ਦੋ ਦੋ ਕੁੜੀਓ, ਹੋਰਾਂ ਦੇ ਵੀਰੇ ਤਾਂ ਦੋ ਦੋ ਕੁੜੀਓ, ਮੇਰਾ ਵੀਰਾ ਇੱਕ ਕੁੜੀਓ,
ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ
ਸਿੱਖ ਕੁੜੀਓ। ਆ ਵੀਰਾ ਆਪਾਂ ਖੁਰਨੀ ਬਣਾਈਏ, ਆ ਵੀਰਾ ਆਪਾਂ ਖੁਰਲੀ ਬਣਾਈਏ, ਵਿੱਚ ਵੀ ਲਵਾਈਏ ਚਰਨਾ, ਵੀਰਾ ਭੈਣ ਬਿਨਾ, ਭੈਣ ਬਿਨਾ ਨੀ ਸਰਨਾ,
ਵੀਰਾ ਭੈਣ ਬਿਨਾ, ਭੈਣ ਬਿਨਾ ਨੀ ਸਰਨਾ, ਵੀਰਾ ਭੈਣ ਬਿਨਾ,
ਭੈਣ ਬਿਨਾ ਨੀ ਸਰਨਾ, ਵੀਰਾ ਭੈਣ ਬਿਨਾ।
ਹਰੀ ਹਰੀ ਕਣਕ ਤੇ ਉੱਡਣ ਪੰਬੀਰੀਆਂ, ਵਰਤੋ ਵੀਰੋ ਗੂੜੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ
ਵੇ ਭੈਣਾਂ ਗੂੜੀਆਂ ਸਕੀਰੀਆਂ,
ਵਰਤੋ ਵੀਰੋ ਵੇ ਭੈਣਾਂ ਗੂੜੀਆਂ ਸਕੀਰੀਆਂ। ਪਟਵਾਰੀ ਧੁੱਪਾਂ ਚ ਪੀਣ ਮਿਣ ਦਾ ਵੀਰ ਪੱਟ ਪਟਵਾਰੀ ਧੁੱਪਾਂ ਚ ਜ਼ਮੀਨ ਮਿਣ ਦਾ ਪੱਟ ਦਾ ਲੱਛਾ, ਪਟਵਾਰੀ ਧੁੱਪਾਂ ਚ ਜ਼ਮੀਨ
ਦਾ ਲੱਛਾ, ਵੀਰਾ ਮਿਣਦਾ।
ਵੀਰ ਮੇਰਾ ਪੱਟ ਦਾ ਲੱਸਾ, ਪਾਬੋ ਸੋਨੇ ਦੀ ਚੂੜ ਦੀ ਆਵੇ।
ਵੀਰ ਮੇਰਾ
ਪੱਟ ਦਾ ਲੱਛਾ, ਪਾਬੋ ਸੋਨੇ ਦੀ ਚੂੜ ਦੀ ਆਵੇ। ਵੀਰ ਮੇਰਾ ਪੱਟ ਦਾ ਲੱਛਾ।
ਤੇਰੀ ਫੌਜ ਨੂੰ ਕਰਾਂ ਵੇ ਰੋਟੀ, ਛੁੱਟੀ ਲੈ ਕੇ ਆ ਜਾ
ਵੀਰਨਾ। ਤੇਰੀ ਫੌਜ ਨੂੰ ਕਰਾਂਗੀ ਰੋਟੀ, ਛੁੱਟੀ ਲੈ ਕੇ ਆ ਜਾ ਵੀਰਨਾ। ਤੇਰਾ ਦੁੱਧ ਦਾ ਸੰਨਾ, ਤੇਰੇ ਪੋਤੇ ਨੂੰ
ਗੁਬਾਰੇ ਦੀਆਂ ਫਲੀਆਂ,
ਤੈਨੂੰ ਵੀਰਾ ਦੁੱਧ ਦਾ ਸੰਨਾ, ਤੇਰੇ ਪੋਤੇ ਨੂੰ ਗੁਬਾਰੇ ਦੀਆਂ ਫਲੀਆਂ, ਦੁੱਧ ਦਾ
ਤੈਨੂੰ ਵੀਰਾ ਛੰਨਾ।
ਵੀਰ ਲੈ ਗਿਆ ਭਜਾ ਕੇ ਬੋਤਾ,
ਖੜੀ ਚੱਕਾਂ ਨਿੰਮ ਵਿੱਚ ਦੀ।
ਵੀਰ ਲੈ ਗਿਆ ਭਜਾ ਕੇ ਬੋਤਾ, ਖੜੀ ਚੱਕ ਨਿੰਮ ਵਿੱਚ ਦੀ। ਜੁੱਤੀ ਵਿੱਚ ਰੁਪਈਆ, ਜੁੱਤੀ ਚੱਕਣੀ ਨਾ ਆਵੇ। ਵੀਰ ਗਿਆ ਪਰਦੇਸ, ਭਾਬੋ ਰੱਖਣੀ ਨਾ ਆਵੇ। ਵੀਰ ਗਿਆ ਪਰਦੇਸ, ਭਾਬੋ ਰੱਖਣੀ ਨਾ ਆਵੇ। ਵੀਰ ਗਿਆ ਪਰਦੇਸ, ਭਾਬੋ ਰੱਖਣੀ ਨਾ ਆਵੇ। ਜੁੱਤੀ ਵਿੱਚ ਰੁਪਈਆ, ਜੁੱਤੀ ਚੱਕ ਕੇ ਦਿਖਾਵਾਂਗੇ। ਵੀਰ ਗਿਆ ਪਰਦੇਸ, ਭਾਬੋ ਰੱਖ ਕੇ ਦਿਖਾਵਾਂਗੇ। ਵੀਰ ਗਿਆ ਪਰਦੇਸ, ਕੇ ਦਿਖਾਵਾਂਗੇ।
ਭਾਬੋ ਰੱਖ
ਮੇਰੇ ਨੇ ਕੁੜਤੀ ਦਿੱਤੀ, ਵੀਰ ਮੇਰੇ ਨੇ ਕੁੜਤੀ ਦਿੱਤੀ, ਭਾਬੋ ਨੇ ਫੁਲਕਾਰੀ ਨੀ ਜੁਗਦੀ ਭਾਬੋ ਲੱਗੇ ਵੀਰ ਤੋਂ ਪਿਆਰੀ ਨੀ ਜੁਗਦੀ ਭਾਬੋ ਲੱਗੇ ਵੀਰ ਤੋਂ ਪਿਆਰੀ ਨੀ ਜੁਗਦੀ ਭਾਬੋ ਲੱਗੇ ਵੀਰ ਤੋਂ ਪਿਆਰੀ ਨੀ। ਭਰਜਾਈਏ ਘਰ ਮੇਰੇ ਵੀਰ ਦਾ ਲੱਗੇ ਕਸ ਖੱਟ ਵੱਡੀਏ ਭਰਜਾਈਏ, ਘਰ ਮੇਰੇ ਵੀਰ
ਦਾ ਲੱਗੇ। ਦੇ ਸੰਗਲ ਫੜਾਵੇ, ਭਾਬੋ ਪਾਵੇ ਮੱਥੇ ਤਿਉੜੀਆਂ। ਵੀਰ
ਮੱਝੀਆਂ ਦੇ ਸੰਗਲ ਫੜਾਵੇ, ਭਾਬੋ ਪਾਵੇ ਮੱਥੇ ਤਿਉੜੀਆਂ। ਵੀਰ ਸੱਜੀਆਂ ਦੇ ਸੰਗਲ ਫੜਾਵੇ, ਭਾਬੋ ਪਾਵੇ ਮੱਥੇ।
ਮੈਨੂੰ ਦੱਸ ਦੇ।
ਸੱਸੇ ਨੀ ਸਮਝਾ ਲੈ ਪੁੱਤ ਨੂੰ, ਘਰੇ ਬਗਾਨੇ ਜਾਂਦਾ ਨੀ। ਘਰ ਦੀ ਸ਼ੱਕਰ ਬੂਰੇ ਵਰਗੀ, ਘਰ ਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਂਦਾ ਨੀ। ਚੰਦਰੇ ਨੂੰ ਇਸ਼ਕ ਬੁਰਾ, ਨੀ ਪੌੜੀ ਚੜ ਜਾਂਦਾ ਨੀ। ਚੰਦਰੇ ਨੂੰ ਇਸ਼ਕ ਬੁਰਾ, ਨੀ ਪੌੜੀ ਚੜ ਜਾਂਦਾ ਨੀ। ਚੰਦਰੇ ਨੂੰ ਇਸ਼ਕ ਬੁਰਾ, ਨੀ ਪੌੜੀ ਚੜ ਜਾਂਦਾ।
ਸੱਸੇ ਨੀ ਸਮਝਾਲਾ ਪੁੱਤ ਨੂੰ, ਘਰ ਭਾਬੀ ਦੇ ਜਾਂਦਾ ਨੀ। ਕਰਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰ ਕਰਦੀ ਸ਼ੱਕਰ ਬੂਰੇ ਵਰਗੀ, ਭਾਬੋ ਦੀ ਕੁੜੀ ਫੜਾਉਂਦਾ ਨੀ। ਸਮਝਾ ਸੱਸੀਏ, ਮੈਥੋਂ ਜਰਿਆ ਨੀ ਜਾਂਦਾ ਨੀ।
ਸਮਝਾ ਸੱਸੀਏ, ਮੈਥੋਂ ਜਰਿਆ ਨੀ ਜਾਂਦਾ ਨੀ। ਸਮਝਾ ਸੱਸੀਏ, ਮੈਥੋਂ ਜਰਿਆ ਨੀ ਜਾਂਦਾ ਨੀ। ਸਮਝਾ ਸੱਸੀਏ।
ਕੱਟ ਕੇ ਲਈ।